ਮੈਂ ਨਹੀਂ ਮੰਨਦਾ ਕਿ ਹਾਰਟ ਅਟੈਕ ਦੇ ਨਾਲ ਉਹਨਾਂ ਦੀ ਮੌਤ ਹੋਈ ਹੋਵੇ। ਹੁਣ ਵੀ ਆਪਣੇ ਨੇੜੇ ਤੇੜੇ ਐਡਾ ਨਹੀਂ ਸੀ ਬੰਦਾ, ਸਾਢੇ ਛੇ ਫੁੱਟ ਦਾ ਬੰਦਾ ਯਾਰ, ਪਹਾੜ ਜਿੱਡਾ ਜੁੱਸਾ ਸੀ ਉਹਦਾ, ਦੇਖ ਕੇ ਦੋ ਫੁੱਟ ਦੂਰ ਹੋ ਕੇ ਬੰਦਾ ਖੜਦਾ ਸੀ, ਐਡਾ ਹੱਥ ਸੀ ਉਹਦਾ ਪਤੰਦਰ ਦਾ। ਤੇ ਉਹ ਯਾਦਾਂ ਹੀ ਰਹਿ ਗਈਆਂ ਬਸ ਵੀ ਯਾਰ ਆਈਡੀਅਲ ਕੋਈ ਅਸੀਂ ਦੋ ਢਾਈ ਕੁ ਮਹੀਨੇ ਮਿਲੇ ਹੋਵਾਂਗੇ ਉਹਨਾਂ ਦੇ ਜਿਹੜਾ ਫਾਰਮ ਆ ਉੱਥੇ ਹੀ, ਅਕਸਰ ਉੱਥੇ ਹੀ ਬੈਠਦੇ ਹੁੰਦੇ ਸੀ। ਮਾਈਨਰ ਆਪਰੇਸ਼ਨ ਦਾ ਮਤਲਬ ਕਿ ਪੰਦਰਾਂ ਵੀਹ ਮਿੰਟ 'ਚ ਵੀ ਇੱਕ ਚੀਰਾ ਦੇਣਾ ਸੀ, ਦੇਖਣਾ ਸੀ ਕਿੱਥੋਂ ਕੁ ਕੀ ਇਹਦਾ ਟੀਅਰ ਹੋਇਆ, ਉਹਨੂੰ ਚੰਗੀ ਤਰ੍ਹਾਂ ਉਹਦਾ ਟ੍ਰੀਟਮੈਂਟ ਕਰਕੇ that's it. ਤੇ ਉਹ ਤਾਂ ਵੀਹ ਪੱਚੀ ਮਿੰਟ 'ਚ ਮੈਨੂੰ ਲੱਗਦਾ ਕਿ ਓਟੀ ਤੋਂ ਬਾਹਰ ਆਉਣੇ ਚਾਹੀਦੇ ਸੀਗੇ। ਤੇ ਹੁਣ ਪਤਾ ਨਹੀਂ ਕਿ ਉੱਥੇ ਉਸ ਟਾਈਮ ਕੀ ਹੋਇਆ, ਕਿ ਕੋਈ ਡਾਕਟਰਾਂ ਦੀ ਅਣਗਹਿਲੀ ਦੇ ਕਾਰਨ ਹੋਇਆ, ਕਿਉਂਕਿ ਹਜੇ ਤੱਕ ਸਪਸ਼ਟੀਕਰਨ ਹੀ ਨਹੀਂ ਆਇਆ ਪ੍ਰੋਪਰ ਨਾ, ਆਪਾਂ ਨੂੰ ਕੁਝ ਪਤਾ ਹੀ ਨਹੀਂ, ਫਾਈਲ ਹੀ ਨਹੀਂ ਪਤਾ ਉਹਨਾਂ ਦੀ ਕਿ ਕੀ ਉਹਦੇ ਚ ਆਇਆ। ਬਟ ਐਦਾਂ ਅਚਨਚੇਤ ਡੈਥ ਹੋ ਜਾਣੀ, ਮੈਂ ਨਹੀਂ ਮੰਨਦਾ ਕਿ ਵੀ ਉਹਨਾਂ ਦੀ ਨਾਰਮਲੀ ਡੈਥ ਹੋਈ ਹੈ।
ਹਾਰਟ ਅਟੈਕ ਜ਼ਰੂਰੀ ਤਾਂ ਹੈ ਨਹੀਂ ਇਕੱਲੇ ਬਾਡੀ ਬਿਲਡਰਾਂ ਨੂੰ ਆਉਂਦਾ ਵਾ। ਹਾਰਟ ਅਟੈਕ ਤਾਂ ਦੁਨੀਆ 'ਚ ਬਹੁਤ ਇਦਾਂ ਦੀਆਂ ਮੌਤਾਂ ਨੇ ਜਿਹੜੀਆਂ ਹਾਰਟ ਅਟੈਕ ਨਾਲ ਹੁੰਦੀਆਂ, ਪਰ ਬਾਡੀ ਬਿਲਡਰ ਦਾ, ਕੋਈ ਵੀ ਬਾਡੀ ਬਿਲਡਰ ਵਾਲਾ ਬੰਦਾ ਵਾ, ਉਹਦਾ ਕਨੈਕਸ਼ਨ ਹਾਰਟ ਅਟੈਕ ਨਾਲ ਜੋੜ ਦਿੱਤਾ ਜਾਂਦਾ। ਪਿੱਛੇ ਜੇ ਸਤਨਾਮ ਖੱਟੜਾ ਸੀ, ਉਹਦਾ ਵੀ ਇਹੀ ਕਿਹਾ ਕਿਹਾ ਗਿਆ ਬਈ ਹਾਰਟ ਅਟੈਕ ਆਇਆ ਉਹਨੂੰ।
ਉਹਨੂੰ ਨਾ ਸਿੱਧਾ ਸਿੱਧਾ ਬਲੇਮ ਕਰ ਦਿੱਤਾ ਜਾਂਦਾ ਕਿ ਤੁਸੀਂ ਐਨਾਬੋਲਿਕ ਯੂਜ਼ਰ ਹੋ, ਤੁਸੀਂ ਪਰਫਾਰਮੈਂਸ ਐਨਹਾਂਸਿੰਗ ਡਰੱਗ ਕੰਜ਼ਿਊਮ ਕਰਦੇ ਹੋ, ਕਿ ਤੁਹਾਡੇ ਹਾਰਟ ਤੁਹਾਨੂੰ ਹਾਰਟ ਅਟੈਕ ਆਉਣਾ ਹੀ ਆਉਣਾ ਵਾ। ਉਹਨਾਂ ਨੂੰ ਬਾਡੀ ਬਾਲੀਵੁੱਡ ਤੱਕ ਲੋਕ ਜਾਣਦੇ ਆ, ਮੈਂ ਕਹਿੰਦਾ ਫੋਰਨ ਚ ਹਾਲੀਵੁੱਡ ਤੱਕ ਉਹਨਾਂ ਨੂੰ ਜਾਣਦੇ ਕਿ ਕੋਈ ਬੰਦਾ ਹੈਗਾ ਯਾਰ ਪੰਜਾਬ ਦੇ ਵਿੱਚ।
ਫਿਲਮਾਂ ਦੇ ਵਿੱਚ ਵੀ ਕੰਮ ਕਰ ਚੁੱਕੇ।
ਹਾਂ, ਤੇ ਉਹ ਆਪਣੇ ਯਾਰ ਉਹ ਆਪਣੇ ਸਿਹਤ ਦਾ ਧਿਆਨ ਨਹੀਂ ਰੱਖਦੇ ਹੋਣਗੇ। ਨਹੀਂ, ਬਾਕੀ ਕਿਸੇ ਨੂੰ ਵੀ ਹਾਰਟ ਅਟੈਕ ਆਦਾ, ਆਪਣੇ ਘਰੇ ਲੇਡੀਜ਼ ਬੈਠੀਆਂ, ਆਪਣੇ ਘਰੇ ਲੇਡੀਜ਼ ਨੂੰ ਆ ਜਾਂਦਾ ਬੈਠੀਆਂ ਬੈਠੀਆਂ ਨੂੰ, ਕਿਉਂਕਿ ਸਟ੍ਰੈਸ ਬੜਾ ਅੱਜ ਦੀ ਅੱਜ ਦੀ ਡੇਟ 'ਚ, ਠੀਕ ਹੈ ਨਾ? ਬਟ ਆਪਰੇਟ ਟਾਈਮ ਇੱਕਦਮ ਆ ਜਾਣਾ, ਇਹ ਅਚਨਚੇਤ ਹੈ ਯਾਰ। ਇਹੀ ਤਾਂ ਕੰਸਰਨ ਵਾਲੀ ਗੱਲ ਹੈ ਕਿ ਇਹਦੇ ਤੇ ਬਰੀਫ ਕੀਤਾ ਜਾਵੇ ਕਿ ਅਸਲ ਦੇ ਵਿੱਚ ਹੋਇਆ ਕੀ ਹੈ, ਵੀ ਜਾਂ ਤਾਂ ਸਪਸ਼ਟੀਕਰਨ ਦੇਣ ਜਿਹੜੇ ਵੀ ਉਸ ਟਾਈਮ ਉੱਥੇ ਡਾਕਟਰ ਸਾਹਿਬਾਨ ਸੀ ਕਿ ਅਸਲ ਦੇ।